ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਬੜੇ ਧਿਆਨ ਦੇ ਨਾਲ ਸੁਣਨਾ। ਅੱਜ ਕਈ ਮੁੱਦੇ ਇਹੋ ਜਿਹੇ ਵਿਚਾਰਾਂਗੇ ਜਿਹੜੇ ਕਿ ਸੁਣ ਕੇ ਤੁਸੀਂ ਹੈਰਾਨ ਰਹਿ ਜਾਵੋਗੇ। ਅੱਜ ਉਹ ਢੱਡਰੀਆਂ ਵਾਲੇ ਨੇ ਚੰਦ ਚਾੜਿਆ ਸੀ, ਪਤਾ ਨਹੀਂ ਕਿੰਨੇ ਕੁ ਚੰਦ ਚਾੜੇ ਨੇ। ਤੇ ਪਹਿਲਾਂ ਤੁਹਾਨੂੰ ਮੈਂ ਉਹਦੀ ਇੱਕ ਵੀਡੀਓ ਸੁਣਾਉਣਾ ਜਿਹੜਾ ਉਹਦੀ ਸਿੱਖੀ ਤੋਂ ਪ੍ਰਭਾਵਿਤ ਹੋ ਕੇ ਸਿੱਖ ਬਣੇ ਨੇ, ਜਿਹੜੇ ਅੱਜ ਭਾਈ ਸਾਹਿਬ ਭਾਈ ਸਾਹਿਬ ਕਹਿੰਦੇ ਨੇ, ਕਹਿੰਦੇ ਨੇ ਕਿ ਭਾਈ ਸਾਹਿਬ ਤੇ ਗਲਤ ਇਲਜ਼ਾਮ ਲਗਾ ਰਹੇ ਨੇ। ਉਹ ਤਾਂ ਉਸ ਲੜਕੀ ਦੇ ਪਰਿਵਾਰ ਨੂੰ ਜਾ ਕੇ ਪੁੱਛੋ ਜਿਹਨੇ ਇਲਜ਼ਾਮ ਲਾਏ ਨੇ, ਜਾਂ ਜਿਹਦੇ ਨਾਲ ਜਿਨ੍ਹਾਂ ਦੀ ਲੜਕੀ, ਨੌਜਵਾਨ ਲੜਕੀ ਇਸ ਦੁਨੀਆ ਤੋਂ ਚਲੀ ਗਈ, ਉਹਨਾਂ ਨੂੰ ਜਾ ਕੇ ਪੁੱਛੋ। ਜੇ ਸਰਸੇ ਵਾਲੇ ਪ੍ਰੇਮੀ ਕਹਿ ਦੇਣਾ ਕਿ ਸਾਡਾ ਗੁਰੂ ਸੱਚਾ ਜੀ, ਸਾਡੇ ਤੇ ਇਲਜ਼ਾਮ ਲਾ ਰਹੇ ਨੇ, ਤੇ ਫਿਰ ਤੁਸੀਂ ਉਹਨੂੰ ਗਾਲਾਂ ਕੱਢਦੇ ਹੋ, ਕਹਿੰਦੇ ਜੀ ਉਹ ਪਖੰਡ ਕਰਦਾ, ਉਹਨੇ ਬਲਾਤਕਾਰ ਕੀਤਾ, ਉਹਨੇ ਲੜਕੀਆਂ ਦੇ ਨਾਲ ਇਸ ਤਰ੍ਹਾਂ ਕੀਤਾ, ਰੇਪ ਕੀਤੇ ਨੇ। ਅੱਜ ਉਹੀ ਤੁਸੀਂ ਅੱਜ ਅੱਖਾਂ ਮੀਚ ਕੇ ਤੁਸੀਂ ਢੱਡਰੀਆਂ ਵਾਲੇ ਦੇ ਚੇਲੇ ਬਣੇ ਹੋਏ ਹੋ, ਤੇ ਉਹੀ ਕੁਛ ਉਹ ਵੀ ਕਹਿ ਰਹੇ ਆ ਸਾਡਾ ਬਾਬਾ ਸੱਚਾ, ਤੇ ਤੁਸੀਂ ਵੀ ਕਹਿ ਰਹੇ ਹੋ ਸਾਡਾ ਬਾਬਾ ਸੱਚਾ। ਉਦੋਂ ਰਾਮਪਾਲ ਵਾਲੇ ਕਹਿ ਰਹੇ ਆ ਸਾਡਾ ਬਾਬਾ ਸੱਚਾ, ਤੇ ਉਦੋਂ ਆਸਾਰਾਮ ਵਾਲੇ ਕਹਿ ਰਹੇ ਆ ਸਾਡਾ ਬਾਪੂ ਜਿਹੜਾ ਆਸਾਰਾਮ ਆ ਉਹ ਸੱਚਾ ਹੈਗਾ। ਫਿਰ ਐਂ ਦੱਸੋ, ਇਹ ਜੇ ਸਾਰੇ ਸੱਚੇ ਨੇ, ਜਿੰਨੇ ਕ ਇੰਨੇ ਕ ਲਾਈਨ 'ਚ ਖੜੇ ਨੇ, ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਨੇ, ਤੇ ਬਾਕੀਆਂ ਨੇ ਬੰਦ ਹੋ ਜਾਣਾ, ਤੇ ਜਦੋਂ ਉਹ ਵੀ ਜੇਲ੍ਹਾਂ ਦੇ ਵਿੱਚ ਬੰਦ ਹੋ ਗਏ, ਤੇ ਜਿਸ ਤਰ੍ਹਾਂ ਉਹ ਕਹਿ ਰਹੇ ਨੇ ਸਾਡਾ ਬਾਬਾ ਸੱਚਾ ਕਿ ਸਾਡਾ ਬਾਬਾ ਬਲਾਤਕਾਰੀ ਨਹੀਂ, ਤੇ ਤੁਸੀਂ ਵੀ ਉਸ ਤਰ੍ਹਾਂ ਹੀ ਕਹਿਣਾਗਾ। ਹੱਦ ਹੋ ਗਈ, ਅੱਖਾਂ ਮੀਚ ਕੇ ਕਹਿ ਦੇਣਾ ਬਲਾਤਕਾਰ ਰੇਪ ਕਰਨ ਦਾ ਦੋਸ਼ ਲੱਗਣਾ, ਦੋਸ਼ ਲੱਗਣਾ ਨਹੀਂ ਸਿੱਧ ਹੋਣਾ, ਤੇ ਸਿੱਧ ਹੋ ਕੇ ਕੋਰਟ ਨੇ ਸਜ਼ਾ ਦੇਣੀ ਕਿੱਡਾ ਵੱਡਾ ਅਪਰਾਧ ਆ ਤੇ ਜ਼ੁਲਮ ਆ, ਤੇ ਉਹਨੂੰ ਕਬੂਲ ਬਈ ਕਰੋ ਕਿ ਕੋਰਟ ਇਸ ਤਰ੍ਹਾਂ ਨਹੀਂ, ਮੰਨ ਲਓ ਕਿਸ ਨੂੰ ਬਿਨ ਗੱਲ ਤੋਂ ਰੇਪ ਵਾਲੇ ਜਿਹੜੇ ਦੋਸ਼ੀ ਨੇ ਬੜੀ ਉਸ ਨੂੰ ਘੋਖ ਪੜਤਾਲ ਕੇ ਉਹਨਾਂ ਲੜਕੀਆਂ ਦੇ ਫੇਰ ਜਾ ਕੇ ਉੱਥੇ ਸਜ਼ਾ ਸੁਣਾਈ ਉਹਨਾਂ ਨੂੰ। ਅੱਜ ਸਾਡੇ ਬਾਬਿਆਂ ਦਾ ਹਾਲ ਆ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ। ਬਾਬੇ ਕਹਿਣ ਨੂੰ ਜੀ ਨਹੀਂ ਕਰਦਾ ਇਹਨਾਂ ਨੂੰ, ਪਖੰਡੀਆਂ ਨੂੰ, ਸਾਧਾਂ ਨੂੰ। ਇਹ ਕੋਈ ਗੋਗੜਾ ਵਧਾਈ ਫਿਰਦਾ, ਕੋਈ ਆਰ ਐਸ ਐਸ ਦੇ ਪੈਰ ਲਿਟੀ ਫਿਰਦਾਗਾ। ਪਹਿਲਾਂ ਮੈਂ ਤੁਹਾਨੂੰ ਇੱਕ ਢੱਡਰੀਆਂ ਵਾਲੇ ਦੀ ਵੀਡੀਓ ਸੁਣਾਵਾਂ, ਉਸ ਤੋਂ ਬਾਅਦ ਭਾਈ ਅਮ੍ਰਿਤਪਾਲ ਸਿੰਘ ਦੀ ਗੱਲਬਾਤ ਕਰਾਂਗੇ ਆਪਾਂ। ਵੀਡੀਓ ਧਿਆਨ ਦੇ ਨਾਲ ਸੁਣਨਾ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ। ਪਹਿਲਾਂ ਤੁਹਾਨੂੰ ਮੈਂ ਇਹ ਦੱਸ ਦੇਵਾਂ ਕਿ ਢੱਡਰੀਆਂ ਵਾਲੇ ਦੇ ਜਿਹੜਾ ਪ੍ਰਚਾਰਕ ਹੋਇਆ, ਉਹਦੇ ਪ੍ਰਚਾਰ ਨਾਲ ਕਿੰਨਾ ਅਸਰ ਪਿਆ, ਤੇ ਮਾੜਾ ਧਿਆਨ ਨਾਲ ਸੁਣਿਓ।
ਮੈਂ ਨੋਟ ਕਰਦਾ ਹੁੰਦਾ, ਨੋਟ ਕਰਦਾ ਮੈਂ। ਅਸੀਂ ਜਿਹੜੀਆਂ ਗੱਲਾਂ ਬਾਤਾਂ ਕਰਦੇ ਆ, ਮੇਰੀਆਂ ਗੱਲਾਂ ਬਾਤਾਂ ਦੇ ਨਾਲ ਇੱਕ ਤੇ ਹੈ ਨਾ ਆਪਣੇ ਵਿਚਾਰ, ਇੱਕ ਹੈਗੇ ਆ ਇਹਨਾਂ ਵਿਚਾਰਾਂ ਦੇ ਨਾਲ ਸਹਿਮਤੀ ਦਾ ਵਿਚਾਰ ਵੀ ਮੈਂ ਸਹਿਮਤ ਹਾਂ। ਇਹ ਵਿਚਾਰ ਹਰ ਪ੍ਰਚਾਰਕ ਦਾ ਆਪਣਾ ਹੈ। ਇੱਕ ਸਾਡੇ ਵਿਚਾਰ ਹੈ, ਉਹਨਾਂ ਵਿਚਾਰਾਂ ਨਾਲ ਸਹਿਮਤ ਹੋਣਾ ਇਹ ਮੇਰਾ ਵਿਚਾਰ ਹੈ ਵੀ ਮੈਂ ਉਹਨਾਂ ਵਿਚਾਰਾਂ ਨਾਲ ਸਹਿਮਤ ਹਾਂ। ਪਰ ਜਿਹੜੇ ਜਿਹੜੇ ਬੰਦਿਆਂ ਨੇ ਸਹਿਮਤੀ ਦਾ ਵਿਚਾਰ ਬਣਾਇਆ ਨਾ, ਮੈਂ ਕਈ ਪ੍ਰਚਾਰਕਾਂ ਨੂੰ ਵੇਖਿਆ, ਗੁਰੂ ਸਾਹਿਬ ਦੀ ਹਜ਼ੂਰੀ 'ਚ ਦੱਸ ਰਿਹਾ, ਸਹਿਮਤੀ ਵਾਲੇ ਪ੍ਰਚਾਰਕ ਜਿਨ੍ਹਾਂ ਨੇ ਸਹਿਮਤੀ ਦਾ ਵਿਚਾਰ ਬਣਾਇਆ ਹੈ, ਅੱਜ ਉਹ ਬੰਦੇ ਏਦਾਂ ਕਥਾ ਕਰਦੇ, ਪੱਗ ਬੰਨੀ, ਸੋਹਣੇ ਕੱਪੜੇ ਪਾ ਕੇ ਟੌਰ ਦੇ ਨਾਲ ਚੰਡੀਗੜ੍ਹ ਦੇ ਵਿੱਚ ਕਥਾ ਕਰਨ ਵਾਲਾ ਬੰਦਾ, ਪਰ ਵਿਚਾਰ ਆਪਣੇ ਠੀਕ ਲੱਗਦੇ ਐ, ਸਹਿਮਤੀ ਬਣਾ ਲਈ ਵੀ ਠੀਕ ਨੇ ਗੱਲਾਂ। ਸਹਿਮਤੀ ਬਣਾਉਣ ਕਰਕੇ ਸੋਹਣੇ ਕੱਪੜੇ ਪਾ ਕੇ, ਟਿਚਨ ਹੋ ਕੇ, ਸੋਹਣੀ ਪੱਗ ਬੰਨ੍ਹ ਕੇ, ਐ ਕਦੇ ਲਿਬੜਨ ਦੀ ਲੋੜ ਨਹੀਂ, ਸਾਫ਼ ਸੁਥਰੇ ਕੱਪੜੇ ਪਾ ਕੇ ਕਥਾਬਾਜ਼ ਕਥਾ ਕਰਨ ਵਾਲਾ ਅੱਜ ਅਗਲਾ ਬਾਹਰੇ ਖੜ ਕੇ ਦਹੀਂ ਭੱਲਿਆਂ ਦੀ ਰੇਹੜੀ ਲਾਉਂਦਾ, ਦਹੀਂ ਭੱਲਿਆਂ ਦੀ ਰੇਹੜੀ ਤੇ ਆ ਗਿਆ। ਮੈਂ ਗਿਣਦਾ ਹੁੰਦਾ ਜੀ, ਰਾਜਪੁਰੇ ਦੇ ਵੀਰ ਹੈ, ਇੱਕ ਉਹ ਮੁੰਡਾ ਖੁਸ਼ਦੀਪ ਸਿੰਘ ਹੈ, ਇੱਕ ਭਾਈ ਜਸਵਿੰਦਰ ਸਿੰਘ ਰੁੜਕੀ ਵਾਲਾ ਵੀਰ ਹੈ, ਇੱਕ ਭਾਈ ਸਤਵਿੰਦਰ ਸਿੰਘ ਅਨੂਪਗੜ੍ਹ ਹੈ, ਇੱਕ ਰਾਜਪੁਰੇ ਦੇ ਵੀਰ ਨੇ, ਚੰਡੀਗੜ੍ਹ ਦੇ ਇੱਕ ਦੋ ਨੇ, ਵੈਰੋਵਾਲ ਵੀਰ ਗੁਰਜੀਤ ਸਿੰਘ ਪ੍ਰਚਾਰਕ ਨੇ, ਸਹਿਮਤ ਹੋ ਗਏ।
ਆ ਵੇਖ ਲਓ।
ਪਰ ਤੁਸੀਂ ਇਹ ਵੇਖ ਲਓ ਵੀ ਕਥਾ ਕਰਦੇ ਕਰਦੇ ਅੱਜ ਫੱਟੇ ਚੱਕਦੇ ਨੇ। ਆ ਫੱਟੇ ਚੱਕਣ ਦਾ ਮਤਲਬ ਭਾਰ ਹੋਣਾ, ਦਿਹਾੜੀ ਕਰਨੀ, ਮਜ਼ਦੂਰੀ ਕਰਨੀ, ਦਹੀਂ ਭੱਲੇ ਵੇਚਣੇ, ਸਿਕਿਉਰਿਟੀ ਖੜਨੀ, ਗੇਟ ਤੇ ਖੜਨਾ, ਉਹ ਛੱਡਣਾ ਪੈ ਗਿਆ, ਕਿਉਂਕਿ ਜਿਹੜੀ ਪਿਛਲੇ ਦਸਾਂ ਸਾਲਾਂ ਤੋਂ ਪੰਦਰਾਂ ਸਾਲਾਂ ਤੋਂ ਟੌਰ ਬਣੀ ਹੈ, ਏਦਾਂ ਬਹਿਣਾ, ਉੱਚੇ ਥਾਂ ਤੇ ਬਹਿਣਾ, ਬਾਬਾ ਜੀ ਬਾਬਾ ਜੀ ਕਰਨਾ, ਅਗਲੇ ਨੇ ਭਾਈ ਸਾਹਿਬ ਭਾਈ ਸਾਹਿਬ ਕਰਨਾ, ਉਹ ਸਾਰਾ ਕੁਝ ਛੱਡ ਕੇ ਅਗਲਾ ਕਹਿੰਦਾ ਦਹੀਂ ਭੱਲਿਆਂ ਦੀ ਰੇਹੜੀ ਲਾਉਣੀ ਮਨਜ਼ੂਰ, ਪਰ ਸਟੈਂਡ ਸਪਸ਼ਟ ਰੱਖਣਾ। ਮੈਂ ਨੋਟ ਕਰਦਾ।
ਸੁਣ ਲਿਆ ਇਹਦੀਆਂ ਜਬਲੀਆਂ। ਇਹਦੇ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ ਅੱਜ ਜਿਸ ਨੌਜਵਾਨਾਂ ਦੀ ਗੱਲ ਕਰ ਰਿਹਾਗਾ, ਚੱਕ ਤੇ ਫੱਟੇ, ਤੇ ਫਿਰ ਉਹਨੇ ਸੱਚੀ ਮੁੱਚੀ ਜਿਹੜਾ ਲੈਬ ਹੋ ਕੇ ਜਿਹੜਾ ਆਪਣੇ ਕੇਸ ਕਟਾਏ ਨੇ। ਇਹ ਪ੍ਰਚਾਰ ਦਾ ਅਸਰ ਹੋਇਆ ਢੱਡਰੀਆਂ ਵਾਲੇ ਦਾ। ਕਹਿੰਦਾ ਉਹਨਾਂ ਨੂੰ ਲਿਬੜਨਾ ਨਹੀਂ ਪੈਂਦਾ, ਟਿਚਰ ਮਿਚਰ ਹੋ ਕੇ ਪੈਂਟ ਸ਼ਰਟ ਪਾ ਕੇ। ਤੂੰ ਬੜੀ ਖੇਤੀ ਕਰਦਾ, ਤੈਨੂੰ ਬੜਾ ਲਿਬੜਦਾ ਤੂੰ, ਚੰਗੇ ਤੂੰ ਭਾਂਤ ਭਾਂਤ ਦੇ ਕੁੱਤੇ ਰੱਖਦਾ, ਚੰਗੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਨੇ ਤੇਰੇ ਕੋਲੇ, ਵੀ ਤੂੰ ਕਿਹੜੀ ਭਾਈ ਹਲ ਵਾਹੁਣਾਗਾ, ਤੂੰ ਤੂੰ ਦੱਸ ਦੇ ਸਾਨੂੰ ਤੂੰ ਕਿਹੜੀ ਖੇਤੀ ਕਰਦਾਗਾ ਤੇ ਕਿਹੜੀ ਤੂੰ ਜਮਾਰ ਬੀਜਦਾਗਾ, ਕਿੱਥੋਂ ਰੁਪਈਆ ਤੇਰੇ ਕੋਲੇ ਆਉਂਦਾਗਾ। ਫਿਰ ਜਿਹੜੇ ਮਹਿੰਗੇ ਮਹਿੰਗੇ ਲੱਖ ਲੱਖ ਦੇ ਬੂਟ ਪਾਉਂਦਾਗਾ, ਸੂਟ ਪਾਉਂਦਾਗਾ, ਜਿਹੜੇ ਵੱਡੇ ਵੱਡੇ ਮਹਿਲ ਖੜੇ ਕੀਤੇ ਹੋਏ ਨੇ, ਤੇ ਉਹ ਰੁਪਈਆ ਕਿੱਥੋਂ ਆਇਆਗਾ? ਜਿਹਨੂੰ ਕਹਿਣਾ ਕਿ ਟਿਚਨ ਮੇਚਨ ਬਣ ਕੇ ਦਹੀਂ ਦੀ ਜਿਹੜੀ ਰੇਹੜੀ ਲਾ ਲਈ, ਗੋਲ ਗੱਪਿਆਂ ਦੀ ਰੇਹੜੀ ਲਾ ਲਈ, ਤੇ ਸ਼ਾਇਦ ਤੂੰ ਵੀ ਇੱਕ ਰੇਹੜੀ ਤੇ ਗੋਲ ਗੱਪੇ ਖਾਈ ਖਾਈ ਜਾਂਦਾ ਸੀ ਭਾਈ ਸਾਹਿਬ ਆ। ਤੇ ਮੈਨੂੰ ਲੱਗਦਾ ਕਿ ਟਿਚਨ ਵੇਚਣ ਬਣਨ ਦਾ ਤੇਰਾ ਵੀ ਮਨ ਦਾ ਲੱਗਦਾ ਚਾਅ ਅਜੇ ਅਧੂਰਾ ਰਹਿ ਗਿਆ। ਅੱਜ ਤੇਰੇ ਪ੍ਰਚਾਰ ਨੇ ਪੰਜਾਬ ਦੇ ਵਿੱਚ ਨੌਜਵਾਨਾਂ ਦੇ ਅੰਦਰ ਇੱਕ ਇਹੋ ਜਿਹਾ ਨੈਗੇਟਿਵ ਫੈਲਾ ਦਿੱਤਾ, ਸਿੱਖੀ ਤੋਂ ਪਰੇ ਕਰ ਦਿੱਤੇ ਨੌਜਵਾਨ। ਹਰ ਇੱਕ ਗੱਲ ਤੇ ਤੂੰ ਕਦੇ ਅਕਾਲ ਤਖਤ ਸਾਹਿਬ ਨੂੰ ਲੈ ਕੇ, ਕਦੇ ਕਿਸੇ ਨੂੰ ਲੈ ਕੇ, ਕਦੇ ਕਿਸੇ ਗੱਲ ਨੂੰ ਲੈ ਕੇ ਜਿਹੜਾ ਤੂੰ ਨਵਾਂ ਵਿਵਾਦ ਖੜਾ ਕਰੀ ਰੱਖ ਦਾਂਗਾ। ਸਿੱਖਾਂ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਅਕਾਲ ਤਖਤ ਸਾਹਿਬ ਆ, ਸੁਪਰੀਮੋ ਪਾਵਰ ਆ, ਤੇ ਤੂੰ ਉਹਨੂੰ ਟਿੱਚ ਜਾਣਦਾ ਤੇ ਉੱਥੇ ਪੇਸ਼ ਨਹੀਂ ਹੋਇਆ ਅਕਾਲ ਤਖਤ ਸਾਹਿਬ ਤੇ ਜਾ ਕੇ। ਤੇ ਇਹੋ ਜਿਹਾ ਕਿਹੜਾ ਮਨੁੱਖ ਆ ਕਿ ਜਿਹੜਾ ਅਕਾਲ ਤਖਤ ਸਾਹਿਬ ਤੋਂ ਸੁਨੇਹਾ ਆਵੇ ਤੇ ਅਕਾਲ ਤਖਤ ਸਾਹਿਬ ਤੇ ਪੇਸ਼ ਨਾ ਹੋਵੇ, ਤਾਂ ਉਹ ਬੰਦਾ ਮੈਨੂੰ ਇਹ ਦੱਸੋ, ਉਹ ਸਿੱਖ ਕਹਾਉਣ ਦੇ ਲਾਇਕ ਹੈ ਆਪਣੇ ਆਪ? ਤੇ ਜਾਂ ਫਿਰ ਉਹਦੀਆਂ ਭੇਡਾਂ ਨੇ ਜਿਹੜੀਆਂ ਮੂਹਰੇ ਸੁਣ ਕੇ ਉਹ ਸੁਣੀ ਜਾਂਦੀ ਇਹਨਾਂ ਦੇ ਜਬਲੀਆਂ ਇਹ ਮਾਰੀ ਜਾਂਦੇ ਨੇ, ਤੇ ਫਿਰ ਜੇ ਆਪਾਂ ਗੱਲ ਸੱਚੀ ਕਹਿ ਦਈਏ ਤੇ ਇਹਨਾਂ ਨੂੰ ਅੱਗ ਲੱਗ ਜਾਂਦੀ ਆ। ਹਰ ਇੱਕ ਗੱਲ ਤੇ ਕਟਾਸ ਕਰਦਾ। ਇਹਨਾਂ ਨੇ ਸੋਚਣਾ ਨੈਗੇਟਿਵ ਆ, ਚੱਕਣੇ ਨੇ ਉਹ ਗ੍ਰੰਥ ਜਿਨ੍ਹਾਂ ਦੇ ਵਿੱਚ ਉਸ ਸਮੇਂ ਦੇ ਬ੍ਰਾਹਮਣਵਾਦ ਨੇ ਜਿਹੜਾ ਕਿ ਕੁਝ ਰਲਾਵਟ ਕੀਤੀ ਆ, ਉਹ ਗੱਲਾਂ ਦੱਸਣੀਆਂ ਤੁਹਾਨੂੰ। ਐ ਤਾਂ ਅਸੀਂ ਹਜ਼ਾਰਾਂ ਕਿਤਾਬਾਂ ਕਾਪੀਆਂ ਉਹ ਚੱਕ ਲੈਂਦੇ ਆ ਜਿਹੜੀਆਂ ਮਾਰਕੀਟ ਦੇ ਵਿੱਚ ਆ ਚੁੱਕੀਆਂ ਨੇ, ਤੇ ਜਿਹੜਾ ਕਿ ਹਰ ਇੱਕ ਗੁਰੂ ਤੋਂ ਲੈ ਕੇ, ਗੁਰੂ ਨਾਨਕ ਦੇਵ ਤੋਂ ਲੈ ਕੇ ਗੁਰੂਆਂ ਨੂੰ, ਸ਼ਹੀਦਾਂ ਨੂੰ ਜਿਨ੍ਹਾਂ ਨੇ ਹਰ ਇੱਕ ਥਾਂ ਤੇ ਭੰਡਿਆਗਾ। ਫਿਰ ਤੁਹਾਡੀਆਂ ਗੱਲਾਂ ਜਿਹੜੀਆਂ ਸੱਚੀਆਂ ਨੇ, ਫਿਰ ਅਸੀਂ ਜਿਹੜੇ ਸਿੱਖ ਨੇ, ਸਿੱਖ ਉਹ ਕਿਤਾਬਾਂ ਪੜ੍ਹਨਾ ਜਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਕੇ ਉਹ ਤੋਂ ਸੇਧ ਲੈਣਾ, ਜਾਂ ਜਿਹੜੀਆਂ ਇੱਕ ਬੰਦੇ ਨੇ ਲਿਖੀਆਂ ਹੋਈਆਂ ਕਾਪੀਆਂ ਕਿਤਾਬਾਂ ਨੇ ਤੇ ਉਹ ਬੰਦਾ ਪੜ੍ਹ ਕੇ ਸੇਧ ਲੈਵੇ, ਤੇ ਮਾੜੀ ਮੋਟੀ ਮਾੜੀ ਮੋਟੀ ਅਕਲ ਨੂੰ ਜਿਹੜਾ ਹੱਥ ਮਾਰਨਾ ਇਹ ਜ਼ਰੂਰੀ ਆ। ਅਸੀਂ ਕਹਿੰਦੇ ਆ ਸਾਡਾ ਜਾਗਤ ਗੁਰੂ ਆ ਜਿਹੜਾ ਗੁਰੂ ਗ੍ਰੰਥ ਸਾਹਿਬ ਆ, ਤੇ ਅਸੀਂ ਉਹ ਤੋਂ ਸੇਧ ਲੈਣੀ ਆ, ਅਸੀਂ ਉਹ ਤੋਂ ਗਿਆਨ ਲੈਣਾਗਾ। ਪਰ ਤੁਸੀਂ ਗਿਆਨ ਕਿੱਥੋਂ ਲੈ ਰਹੇ ਹੋ? ਕਿੱਥੋਂ ਚੱਕ ਰਹੇ ਹੋ ਜਿਹੜੀਆਂ ਤੁਕਬੰਦੀਆਂ ਨੇ ਜਿਹੜੀਆਂ, ਕਿੱਥੋਂ ਚੱਕ ਰਹੇ ਹੋ ਜਿਹੜਾ ਸਿੱਖਾਂ ਦੇ ਖਿਲਾਫ ਜਿਹੜਾ ਇਤਿਹਾਸ ਜਿਹੜਾ ਜ਼ਹਿਰ ਉਗਲਿਆ ਹੋਇਆਗਾ? ਤੁਸੀਂ ਉਹ ਗ੍ਰੰਥ ਚੱਕ ਰਹੇ ਹੋ, ਉਹ ਕਿਤਾਬਾਂ ਚੱਕ ਰਹੇ ਹੋ ਜਿਨ੍ਹਾਂ ਦੇ ਵਿੱਚ ਸਿੱਖਾਂ ਨੂੰ ਟਾਰਗੇਟ ਕੀਤਾ ਗਿਆ।
ਉੱਨੀ ਸੌ ਚੁਰਾਸੀ ਦੇ ਵਿੱਚ ਬੜੀਆਂ ਕਿਤਾਬਾਂ ਛਪੀਆਂ ਨੇ ਸ੍ਰੀ ਦਰਬਾਰ ਸਾਹਿਬ ਤੇ ਹਮਲੇ ਨੂੰ ਲੈ ਕੇ, ਬੜੀਆਂ ਕਿਤਾਬਾਂ ਸੱਚ ਦੱਸਿਆ ਗਿਆ ਹੈਗਾ ਤੇ ਬੜੀਆਂ ਕਿਤਾਬਾਂ ਦੇ ਵਿੱਚ ਸਿੰਘਾਂ ਨੂੰ ਟਰੋਲ ਕਰਕੇ ਤੇ ਬੜਾ ਜਿਹੜਾ ਸਿੱਖਾਂ ਦੀ ਦਿੱਖ ਮਾੜੀ ਦਿਖਾਈ ਗਈ ਆ। ਹੁਣ ਇਹ ਤਾਂ ਆਪਾਂ ਦੇਖਣਾ ਹੈਗਾ ਕਿ ਚੰਗਾ ਕਿਹੜਾ ਗਾ ਤੇ ਮੰਦਾ ਕਿਹੜਾ ਗਾ। ਹੁਣ ਤੁਸੀਂ ਨੈਗੇਟਿਵ ਸੋਚਣਾ ਤੇ ਉਹ ਕਿਤਾਬ ਪੜ੍ਹ ਲਓ, ਚੰਗੀ ਪੜ੍ਹ ਲਓ। ਨੈਗੇਟਿਵ ਸੋਚਣਾ ਤੇ ਮਾੜੀ ਪੜ੍ਹ ਲਓ, ਜੇ ਪੋਜ਼ੀਟਿਵ ਸੋਚਣਾ ਤੇ ਚੰਗੀ ਪੜ੍ਹ ਲਓ। ਕਿਤਾਬਾਂ ਦੋ ਇੱਕੋ ਜਿਹੀਆਂ ਨੇ ਤੁਹਾਡੇ ਸਾਹਮਣੇ, ਪਰ ਨਹੀਂ, ਅਸੀਂ ਪੜ੍ਹਨਾ ਉਹੀ ਆ ਜਿਹੜਾ ਕਿ ਸਿੱਖਾਂ ਦੇ ਵਿਰੁੱਧ ਹੋਵੇ। ਅਸੀਂ ਕਹਿਣਾ ਉਹੀ ਆ, ਇੱਕ ਸਿੱਖ ਦੀ ਗਲਤੀ ਨੂੰ ਲੱਖਾਂ ਦੇ ਵਿੱਚ ਲੈ ਜਾਣਾ, ਜਿਹਨੇ ਨੜਿਨਵੇਂ ਗਲਤੀਆਂ ਕੀਤੀਆਂ ਉਹਦੇ ਕਹਿੰਦੀ ਕੋਈ ਗਲਤੀ ਨਹੀਂ। ਦੂਸਰੇ ਪਾਸੇ ਆ ਜਾਓ, ਹੁਣ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਤਰੀਕ ਆ ਉਹ ਚਾਰ ਦਸੰਬਰ ਆ ਤੇ ਲੱਗਦਾ ਕਿ ਪੱਕੀਆਂ ਰਿਹਾਈਆਂ ਹੋਣ ਵਾਲੀਆਂ ਨੇ। ਚਾਰ ਦਸੰਬਰ ਤੋਂ ਬਾਅਦ ਇੱਕ ਤਰੀਕ ਹੋਰ ਪੈ ਸਕਦੀ ਆ, ਇਹ ਵੱਡੀ ਜਾਣਕਾਰੀ ਆ। ਤੇ ਜਲਦੀ ਜਿਹੜੀ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਰਿਹਾਈ ਹੋਵੇਗੀ, ਉਹ ਕੌਮ ਦਾ ਹੀਰਾ ਕੌਮ ਦੇ ਵਿੱਚ ਆਵੇਗਾ, ਉਹ ਕੌਮ ਦਾ ਨਿਧੜਕ ਯੋਧਾ, ਕੌਮ ਦੇ ਆਗੂ, ਕੌਮ ਦਾ ਹੀਰਾ ਅਗਵਾਈ ਸਿੱਖ ਪੰਥ ਦੀ ਕਰੇਗਾ। ਤੇ ਜਿਹੜੇ ਅੱਜ ਵਿਰੋਧੀ ਨੇ ਉਹਨਾਂ ਜਿਨ੍ਹਾਂ ਨੇ ਪਹਿਲਾਂ ਵੀ ਦੱਸਿਆਗਾ ਕਿ ਪਿੱਟ ਪਿੱਟ ਕੇ ਉਹਨਾਂ ਨੇ ਮਰਨਾ ਤੇ ਉਹ ਮਰੀ ਜਾਣ, ਕੰਧਾਂ ਵਿੱਚ ਟੰਗਰਾਂ ਟੱਕਰਾਂ ਉਹਨਾਂ ਨੇ ਅੱਜ ਵੀ ਮਾਰਨੀਆਂ ਤੇ ਕੱਲ੍ਹ ਵੀ ਮਾਰਨੀਆਂ ਨੇ। ਉਹਨਾਂ ਲੋਕਾਂ ਦੀ ਇੱਕ ਡਿਊਟੀ ਲੱਗੀ ਆ ਕਿ ਤੁਸੀਂ ਜੋ ਮਰਜ਼ੀ ਤੁਹਾਡੇ ਸਾਹਮਣੇ ਆ ਜਾਵੇ, ਚਾਹੇ ਸਿੱਖ ਉਹ ਸਿੱਖ ਤੁਹਾਡੇ ਸਾਹਮਣੇ ਕੋਹੇ ਨੂਰ ਦਾ ਹੀਰਾ ਬਣ ਕੇ ਆ ਜਾਵੇ, ਪਰ ਤੁਸੀਂ ਉਹਦੇ ਵਿੱਚ ਨੁਕਸ ਕੱਢਣਾ ਹੀ ਕੱਢਣਾ, ਕਿਉਂਕਿ ਤੁਹਾਡੇ ਪੱਲੇ ਕੱਖ ਹੈ ਨਹੀਂ ਆਪਦੇ ਪੱਲੇ। ਇਸ ਕਰਕੇ ਤੁਸੀਂ ਜਿਹੜੇ ਆ ਪੰਜ ਸੱਤ ਜਾਣੇ ਹੋ, ਪੰਜਾਬ ਦੇ ਕੋਨੇ-ਕੋਨੇ 'ਚ ਸਰਕਾਰਾਂ ਨੇ ਬਿਠਾਏ ਹੋਏ ਆ, ਹਰ ਗੱਲ ਤੇ ਲਾਈਵ, ਹਰ ਗੱਲ ਤੇ ਵੀਡੀਓ, ਤੇ ਇਹਨਾਂ ਗੱਲਾਂ ਨੂੰ ਲੈ ਕੇ ਜਿਹੜਾ ਕਿ ਬਹੁਤ ਤੁਸੀਂ ਜਿਹੜਾ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਿਆ ਹੋਇਆਗਾ ਤੇ ਉਗਲ ਰਹੇ ਹੋ। ਤੇ ਭਾਈ ਅਮ੍ਰਿਤਪਾਲ ਸਿੰਘ ਦੀ ਚੜ੍ਹਦੀ ਕਲਾ ਤੁਸੀਂ ਕਿਉਂ ਨਹੀਂ ਦੇਖ ਰਹੇ? ਪਤਾ ਹੈਗਾ ਕਿ ਸੱਚ ਬੋਲਣਾ ਉਹਨਾਂ ਨੇ, ਪਤਾ ਹੈਗਾ ਕਿ ਸਰਕਾਰ ਦੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨੀ ਆ, ਪਤਾ ਕਿ ਜਿਹੜੀ ਗੱਲ ਇੱਥੇ ਕਹਿਤੀ ਤੇ ਉਹੀ ਗੱਲ ਸਟੇਜ ਤੇ ਕਹਿਣੀ ਆ। ਤੁਹਾਡੇ ਵਾਂਗ ਨਹੀਂ ਉੱਥੇ ਉਹਦੀਆਂ ਮਿੰਨਤਾਂ ਕਰ ਲਈਆਂ, ਉੱਥੇ ਉਹਦੀਆਂ ਮਿੰਨਤਾਂ ਕਰ ਲਈਆਂ।
ਤੁਸੀਂ ਉਹ ਵੱਖਰਾ ਨਜ਼ਾਰਾ ਤੁਸੀਂ ਵੇਖੋਗੇ ਜਿਸ ਦਿਨ ਭਾਈ ਅਮ੍ਰਿਤਪਾਲ ਸਿੰਘ ਜੇਲ੍ਹ ਤੋਂ ਜਲਦੀ ਬਾਹਰ ਆਵੇਗਾ ਤੇ ਵਿਰੋਧੀ ਨੇ ਜਿਹੜੀਆਂ ਚੀਕਾਂ ਨੇ ਉਹ ਤੁਹਾਨੂੰ ਨਿਕਲਦੀਆਂ ਦਿਖਾਊਂਗਾ। ਇਹ ਇਸ ਵੇਲੇ ਦੀ ਜਿਹੜੀ ਖਬਰ ਆ, ਸੂਤਰਾਂ ਮੁਤਾਬਕ ਚਾਰ ਦਸੰਬਰ ਨੂੰ ਜਿਹੜੀ ਤਰੀਕ ਆ ਆਉਣ ਵਾਲੀ ਆ, ਰਿਹਾਈ ਦੇ ਲਗਭਗ ਤੈਅ ਹੋ ਚੁੱਕਿਆ ਗਿਆ। ਮੈਂ ਤੁਹਾਨੂੰ ਪਹਿਲਾਂ ਗੱਲ ਕਹੀ ਸੀ ਕਿ ਜਿਮਨੀ ਚੋਣਾਂ ਤੋਂ ਬਾਅਦ ਭਾਈ ਅਮ੍ਰਿਤਪਾਲ ਸਿੰਘ ਦੀ ਰਿਹਾਈ ਹੋਣਾ ਲਗਭਗ ਤੈਅ ਆ, ਤੇ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਸਮਰਥਕਾਂ ਨੂੰ ਹੌਸਲਾ ਅਫਜ਼ਾਈ ਹੋਵੇ, ਉਹਨਾਂ ਮਾਵਾਂ ਉਹਨਾਂ ਭੈਣਾਂ ਦੇ ਵੀਰ ਘਰੇ ਆਉਣ। ਬਾਕੀ ਦੂਜੀ ਗੱਲ ਸਿੰਘੋ, ਕਦੋਂ ਤੱਕ ਤੁਸੀਂ ਉਡੀਕਦੇ ਰਹੋਗੇ? ਭਾਈ ਜਗਤਾਰ ਸਿੰਘ ਹਵਾਰੇ ਨੂੰ ਤੁਸੀਂ ਕੌਮ ਦਾ ਜਥੇਦਾਰ ਬਣਾਇਆ ਤੇ ਅੱਜ ਤੁਹਾਡੀ ਕੌਮ ਕਿਵੇਂ ਖਿਲਰੀ ਫਿਰਦੀ ਆ। ਜੇ ਤੁਹਾਨੂੰ ਭਾਈ ਅਮ੍ਰਿਤਪਾਲ ਸਿੰਘ ਤੋਂ ਅਲਰਜੀ ਆ ਤੇ ਭਾਈ ਫਿਰ ਜਗਤਾਰ ਸਿੰਘ ਹਵਾਰੇ ਦੀ ਗੱਲ ਕਿਉਂ ਨਹੀਂ ਕਰਦੇ ਤੁਸੀਂ? ਮੈਂ ਉਹਨਾਂ ਟਿੱਡੀਆਂ ਭਮੱਕੜਾਂ ਨੂੰ ਕਹਿਣਾ ਹੈਗਾ ਜਿਹੜੇ ਵਿਰੋਧਤਾ 'ਚ ਲੱਗੇ ਨੇ ਭਾਈ ਅਮ੍ਰਿਤਪਾਲ ਸਿੰਘ ਦੀ 'ਚ, ਠੀਕ ਆ ਕਿ ਭਾਈ ਅਮ੍ਰਿਤਪਾਲ ਸਿੰਘ ਨਾਲ ਤੁਹਾਡੇ ਲੱਖ ਮਤਭੇਦ ਹੋਣਗੇ, ਲੱਗੇ ਰਹੋ, ਪਰ ਜਗਤਾਰ ਸਿੰਘ ਹਵਾਰੇ ਦੀ ਕਦੋਂ ਗੱਲ ਕਰੋਗੇ? ਬਾਕੀ ਬੰਦੀ ਸਿੰਘਾਂ ਦੀ ਕਦੋਂ ਗੱਲ ਕਰੋਗੇ ਜਿਹੜੇ ਤੀਹ ਤੀਹ ਬੱਤੀ ਬੱਤੀ ਸਾਲ ਤੋਂ ਬੰਦ ਨੇ ਜੇਲ੍ਹਾਂ ਦੇ ਵਿੱਚ? ਉਹਨਾਂ ਲਈ ਮੋਰਚਾ ਖੋਲ੍ਹੋ, ਅਸੀਂ ਤੁਹਾਡੇ ਨਾਲ ਤੁਹਾਡੀ ਕਵਰੇਜ ਵੀ ਕਰਾਂਗੇ, ਤੁਹਾਡੇ ਨਾਲ ਤੁਰਨ ਨੂੰ ਵੀ ਤਿਆਰ ਹਾਂ। ਲਾਓ ਮੋਰਚਾ, ਵੰਗਾਰੋ ਸਿੱਖ ਕੌਮ ਨੂੰ, ਕਹੋ ਸਿੱਖ ਕੌਮ ਦੇ ਬੱਚਾ ਬੱਚਾ ਨਿਕਲੇ ਘਰ ਦੇ ਵਿੱਚੋਂ, ਤੁਹਾਡੇ ਨਾਲ ਵੀ ਤੁਰ ਪੈਣਗੇ ਸਿੱਖ ਕੌਮ ਆ। ਇਹ ਇੱਕ ਜਜ਼ਬਾਤੀ ਸਿੱਖ ਕੌਮ ਆ, ਪਰ ਆਪਣੇ ਅਣਖ ਦੇ ਲਈ, ਆਪਣੇ ਅਕੀਦੇ ਦੇ ਲਈ, ਆਪਣੇ ਸਿੰਘਾਂ ਦੇ ਲਈ, ਆਪਣੇ ਬੰਦੀ ਸਿੰਘਾਂ ਦੇ ਲਈ, ਆਪਣੇ ਜੋ ਵੀ ਸਿੱਖ ਕੌਮ ਦੇ ਲਈ ਕਾਰਜ ਕਰਦਾ ਉਹਦੇ ਲਈ ਕੌਮ ਇਹ ਮਰ ਮਿਟਣ ਵਾਲੀ ਕੌਮ ਆ। ਸਿੱਖ ਕੌਮ ਇੱਕ ਵਿਲੱਖਣਾ ਦਾ ਕੌਮ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ। ਪਰ ਤੁਸੀਂ ਤੁਹਾਡੇ ਹਾਜ਼ਮ ਹੋਣਾ ਨਹੀਂ, ਨਾ ਤੁਸੀਂ ਮੰਨਣਾਗਾ, ਨਾ ਤੁਸੀਂ ਉਧਰ ਮੂੰਹ ਕਰਨਾਗਾ। ਪਰ ਤੁਹਾਡੀ ਇੱਕ ਵਿਰੋਧਤਾ ਆ ਗਈ, ਅਸੀਂ ਵੀ ਵਿਰੋਧ ਹੀ ਕਰਨਾ, ਵਿਰੋਧ ਵਾਲੇ ਪਾਸੇ ਖੜਨਾ। ਤੁਸੀਂ ਚੰਗਾ ਕੰਮ ਤੁਸੀਂ ਕਰਨਾ ਨਹੀਂ, ਮਾੜੇ ਵੱਲ ਤੁਸੀਂ ਭੱਜ ਭੱਜ ਜਾਂਦੇ ਹੋ। ਤੁਹਾਨੂੰ ਜੇ ਕੋਈ ਕਹਿ ਦੇਵੇ, ਅਸੀਂ ਅਮ੍ਰਿਤਪਾਲ ਦੀ ਗੱਲ ਛੱਡ ਦਿੰਦੇ, ਇੱਕ ਪਾਸੇ ਰੱਖ ਦਿੰਦੇ ਆ। ਅਸੀਂ ਕਹਿੰਦੇ ਹਾਂ ਕਿ ਭਾਈ ਜਿਹੜੇ ਬੰਦੀ ਸਿੰਘ ਨੇ, ਭਾਈ ਜਗਤਾਰ ਸਿੰਘ ਹਵਾਰਾ, ਪਰਮਜੀਤ ਸਿੰਘ ਭਿਉਰਾ, ਭਾਈ ਜਗਤਾਰ ਸਿੰਘ ਤਾਰਾ ਤੇ ਬੜੇ ਅਨੇਕਾਂ ਸਿੰਘ ਜਿਹੜੇ ਬੈਠੇ ਨੇ ਜੇਲ੍ਹਾਂ, ਤਿਹਾੜ ਜੇਲ੍ਹ ਦੇ ਵਿੱਚ, ਇੱਕ ਆਵਾਜ਼ ਇਹ ਚੁੱਕ ਲਓ ਕਿ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਵਿੱਚ ਸ਼ਿਫਟ ਕੀਤਾ ਜਾਵੇ। ਤੁਹਾਡੇ 'ਚ ਇੰਨੀ ਹਿੰਮਤ ਵੀ ਨਹੀਂ ਪੈਂਦੀ, ਤੁਸੀਂ ਇਹ ਵੀ ਨਹੀਂ ਬੋਲ ਸਕਦੇ।
ਇੰਨਾ ਤਾਂ ਬੋਲ ਦਿਆ ਕਰੋ। ਪਰ ਤੁਸੀਂ ਇਹ ਨਹੀਂ ਬੋਲਣਾ, ਤੁਸੀਂ ਉਹ ਬੋਲਣਾ ਜਿਹੜਾ ਸਰਕਾਰਾਂ ਤੁਹਾਨੂੰ ਕਹਿੰਦੀਆਂ ਨੇ, ਜਿਹੜਾ ਸਰਕਾਰਾਂ ਤੁਹਾਨੂੰ ਲਿਖ ਕੇ ਦਿੰਦੀਆਂ ਨੇ, ਜਿਹੜਾ ਸਰਕਾਰਾਂ ਕਹਿੰਦੀਆਂ ਨੇ ਕਿ ਅੱਜ ਇਹ ਸਿੱਖ ਚੰਗਾ ਕੰਮ ਕਰਨ ਲੱਗਿਆ, ਸਿੱਖ ਅੱਜ ਟਾਵਰ ਤੇ ਚੜ੍ਹਿਆ। ਕਾਹਦੇ ਲਈ ਚੜ੍ਹਿਆ? ਕਿ ਗੁਰੂ ਗ੍ਰੰਥ ਸਾਹਿਬ ਦੀ ਥਾਂ ਥਾਂ ਹੋ ਰਹੀ ਬੇਅਦਬੀ ਨੂੰ ਲੈ ਕੇ ਕਿ ਕਾਨੂੰਨ ਸਰਕਾਰਾਂ ਬਣਾਉਂਦੀਆਂ ਨੇ, ਤੇ ਉਹ ਆਪਣਾ ਇੱਕ ਮੈਸੇਜ ਦੇਣ ਵਾਸਤੇ ਚੜ੍ਹਿਆ ਗਾ। ਤੇ ਤੁਸੀਂ ਕਹਿੰਦੇ ਹੋ ਕਿ ਟਾਵਰ ਤੇ ਚੜ੍ਹ ਕੇ ਹੱਲ ਹੋਣਗੇ ਮਸਲੇ। ਪਹਿਲਾਂ ਤੁਸੀਂ ਕਹਿੰਦੇ ਸੀ ਕਿ ਦੀਪ ਸਿੱਧੂ ਨੇ ਝੰਡਾ ਉੱਥੇ ਚੜ੍ਹਾ ਦਿੱਤਾ, ਉਹਦੇ ਨਾਲ ਕੀ ਹੋ ਗਿਆ? ਇਤਿਹਾਸ ਦੇ ਵਿੱਚ ਦਰਜ ਹੋ ਗਿਆ ਉਹ ਚੀਜ਼, ਵਰਲਡ ਵਾਰ ਦੇ ਵਿੱਚ ਉਹ ਜਿਹੜੀ ਝੰਡਾ ਗਾ ਤੇ ਉਹ ਚਲੀ ਗਈ ਗੱਲ। ਤੇ ਜਿਹੜੀ ਗੱਲ ਸਿੱਖ ਵੱਖਰੀ ਹੋ ਕੇ ਗੱਲ ਕਰਦਾ ਗਾ ਤੇ ਉਹ ਜਿਹੜੀ ਖਿੱਚ ਆ ਉਹ ਹਰ ਇੱਕ ਸਿੱਖ ਦੇ ਤੱਕ ਪੁੱਜਦੀ ਆ। ਅੱਜ ਉਹੀ ਫੌਜੀ ਆਪਣੇ ਘਰ ਬੈਠਾ ਹੁੰਦਾ ਤੇ ਅੱਜ ਉਸ ਫੌਜੀ ਨੂੰ ਕਿਹਨੇ ਪੁੱਛਣਾ ਸੀ ਜਾਂ ਕਿਹਨੇ ਉਹਦੀ ਗੱਲ ਕਰਨੀ ਸੀ, ਜਾਂ ਫੌਜੀ ਵੀਰ ਤੇ ਕਿਹਨੇ ਕਹਿਣਾ ਸੀ ਕਿ ਭਾਈ ਅੱਜ ਸਿੱਖ ਕੌਮ ਦੇ ਲਈ ਉਹ ਟਾਵਰ ਤੇ ਮੋਰਚਾ ਲਾਈ ਬੈਠਾ ਗਾ। ਤੇ ਅੱਜ ਸਮਾਂ ਨੇ ਲੋਕ ਲੱਖਾਂ ਦੇ ਵਿੱਚ ਇਕੱਠੇ ਹੋਣ ਲੱਗ ਪੈਣਗੇ, ਆਉਣ ਵਾਲੇ ਦਿਨਾਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਹੋਣ ਲੱਗ ਪਈ। ਤੇ ਇਹ ਇੱਕ ਮੈਸੇਜ ਹੀ ਨਹੀਂ ਤੇ ਹੋਰ ਕੀ ਆ? ਤੇ ਤੁਸੀਂ ਇੱਕ ਚੀਜ਼ ਕਰਕੇ ਦਿਖਾ ਦਿਓ, ਤੁਸੀਂ ਬਾਹਲਾ ਨਹੀਂ, ਇੱਕ ਦਿਨ ਟੈ- ਟੈਂਕੀ ਤੇ ਜਾਂ ਟਾਵਰ ਤੇ ਚੜ੍ਹ ਕੇ ਦਿਖਾ ਦਿਓ। ਪਹਿਲੀ ਗੱਲ ਤਾਂ ਤੁਹਾਡੇ ਤੋਂ ਚੜ੍ਹਿਆ ਨਹੀਂ ਜਾਣਾ, ਚੜ੍ਹ ਗਿਆ ਤਾਂ ਵਿਚਾਲ ਡਿੱਗ ਪਓਗੇ, ਕੋਈ ਲੱਤ ਬਾਂਹ ਤੜਾ ਲਓਗੇ, ਜਾਂ ਫਿਰ ਤੁਸੀਂ ਫੋਨ ਕਰ ਦੋਗੇ ਪੁਲਿਸ ਨੂੰ, ਭਾਈ ਅਸੀਂ ਵੀ ਸਾਨੂੰ ਛੇਤੀ ਲਾਹ ਲਓ ਥੱਲੇ। ਇਸ ਗੱਲ ਕੇ ਕਈ ਗੱਲਾਂ ਸੀ ਜਿਹੜੀਆਂ ਅੱਜ ਇਹ ਕਰਨੀਆਂ ਸੀ, ਜ਼ਰੂਰੀ ਸੀ। ਤੇ ਭਾਈ ਅਮ੍ਰਿਤਪਾਲ ਸਿੰਘ ਅਤੇ ਸਾਰੇ ਬੰਦੀ ਸਿੰਘਾਂ ਦੇ ਲਈ ਅਰਦਾਸ ਜ਼ਰੂਰ ਕਰਿਆ ਕਰੋ। ਸਿੱਖ ਕੌਮ ਦੇ ਵਿੱਚ ਸਾਰੀ ਸਿੱਖ ਕੌਮ ਇਕੱਠੀ ਹੋਵੇ, ਸਾਰਾ ਭਾਈਚਾਰਾ ਕਾਇਮ ਹੋਵੇ, ਪੰਜਾਬ ਦੇ ਵਿੱਚ ਸ਼ਾਂਤੀ ਹੋਵੇ। ਅਸੀਂ ਨਹੀਂ ਕਹਿੰਦੇ ਕਿ ਕੋਈ ਉਹਦੇ ਨਾਲ ਲੜੇ ਉਹਦੇ ਨਾਲ ਲੜੇ, ਆਪਦੀਆਂ ਦੁਸ਼ਮਣੀਆਂ ਇੱਕ ਦੂਜੇ ਨਾਲ ਕੱਢਣ ਦੀ ਬਜਾਏ ਕਿਸੇ ਦੇ ਮੋਢੇ ਤੇ ਰੱਖ ਕੇ ਨਾ ਚਲਾਇਆ ਕਰੋ। ਇੱਕ ਨਿੱਕਾ ਜਿਹਾ ਜੇਕਰ ਕੋਈ ਚੀਜ਼ ਹੁੰਦੀ ਆ, ਉਹ ਸਰਕਾਰਾਂ ਵੇਖ ਰਹੀਆਂ, ਉਹਨੂੰ ਪ੍ਰਸ਼ਾਸਨ ਦੇਖ ਰਿਹਾ। ਤੇ ਹਰ ਗੱਲ ਤੁਸੀਂ ਇੱਕ ਪਾਸੇ ਤਾਂ ਸਰਕਾਰਾਂ ਤੇ ਵਿਸ਼ਵਾਸ ਰੱਖਦੇ ਹੋ ਵੀ ਡੀਜੀਪੀ ਨੇ ਕਹਿਤਾ, ਤੇ ਨਾਲੇ ਸਰਕਾਰਾਂ ਦੀ ਮੰਨਦੇ ਨਹੀਂ, ਫਿਰ ਧਰਨੇ ਕਿਉਂ ਲਾਉਣੇ ਹੋ ਬਈ? ਸਰਕਾਰਾਂ ਜਿਹੜਾ ਦੋਸ਼ੀ ਹੋਇਆ ਸਰਕਾਰਾਂ ਆਪੇ ਉਸ ਨੂੰ ਫੜਨਗੀਆਂ ਤੇ ਆਪੇ ਉਹਨੂੰ ਸਜ਼ਾ ਦੇਣਗੀਆਂ।
ਕਿ ਤੁਹਾਡੇ ਕਹਿਣ ਤੇ ਦੇਣਗੇ ਸਜ਼ਾ ਜਾਂ ਤੁਹਾਡੇ ਕਹਿਣ ਤੇ ਕਿਸ ਨੂੰ ਫੜਨਗੀਆਂ? ਫਿਰ ਸਰਕਾਰ ਛੋਟੀ ਹੋਈ, ਪ੍ਰਸ਼ਾਸਨ ਛੋਟਾ ਹੋਇਆ, ਤੁਸੀਂ ਵੱਡੇ ਹੋ ਗਏ। ਫਿਰ ਤੁਹਾਡੇ ਆਖੇ ਭਾਈ ਤੁਸੀਂ ਮੋਰਚਾ ਲਾ ਲਿਆ ਕਰੋ, ਪੱਲੀਆਂ ਵਸਾ ਲਿਆ ਕਰੋ ਤੇ ਤੁਹਾਡੇ ਆਖੇ ਹਰੇਕ ਨੂੰ ਪੁਲਿਸ ਫੜ ਲਿਆ ਕਰੂਗੀ। ਜਿਹਨੂੰ ਤੁਸੀਂ ਕਹਿ ਦਿਆ ਕਰੋਗੇ ਕਿ ਭਈ ਆਹ ਦੋਸ਼ੀ ਆ, ਉਹਨੂੰ ਪੁਲਿਸ ਫੜ ਲਿਆ ਕਰੂਗੀ ਤੇ ਸਰਕਾਰ ਦਾ ਕੰਮ ਸੌਖਾ ਹੋ ਜਾਊਗਾ, ਕਿਉਂਕਿ ਤੁਹਾਨੂੰ ਜ਼ਿਆਦਾ ਪਤਾ ਹੁੰਦਾ ਹੈਗਾ। ਇਸ ਕਰਕੇ ਬੇਨਤੀ ਅੱਜ ਇੰਨੀਆਂ ਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਗਲਾ ਥੋੜ੍ਹਾ ਜਿਹਾ ਖਰਾਬ ਆ, ਇਸ ਕਰਕੇ ਮੈਥੋਂ ਜ਼ਿਆਦਾ ਬੋਲਿਆ ਨਹੀਂ ਜਾਂਦਾ ਤੇ ਆਪਾਂ ਕਿਹੜਾ ਕੋਈ ਜੀਭ ਵਾਲੀ ਗੋਲੀ ਖਾਣੀ ਆ। ਹੁਣ ਤੁਹਾਨੂੰ ਪਤਾ ਹੀ ਆ ਕਿਹੜੇ ਜੀਭ ਵਾਲੀਆਂ ਗੋਲੀਆਂ ਖਾ ਕੇ ਜਿਹੜੇ ਸਾਰਾ ਦਿਨ ਲੱਗੇ ਰਹਿੰਦੇ ਨੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਭਾਈ ਅਮ੍ਰਿਤਪਾਲ ਸਿੰਘ ਦੀ ਰਿਹਾਈ ਜਲਦੀ ਹੋਵੇਗੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।